ਇਸ ਬਸੰਤ ਪੰਚਮੀ ਦੇ ਦਿਨ ਨੂੰ ਮਹਾਰਾਜ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਤੇ ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦੇ ਜੀਵਨ ਨਾਲ ਜੋੜਿਆ ਜਾਂਦਾ ਹੈ। ਇਸ ਇਲਾਕੇ ਦੇ ਅੰਦਰ ਜਦੋਂ ਪੰਚਮ ਗੁਰਦੇਵ ਜੀ ਗੁਰੂ ਕੀ ਵਡਾਲੀ ਵਿਖੇ ਠਹਿਰੇ ਆ ਕਰਕੇ, ਇਲਾਕੇ ਦੀਆਂ ਸੰਗਤਾਂ ਦੀ ਮੰਗ ਸੀ, ਮਹਾਰਾਜ ਜੀ, ਇੱਥੇ ਪਾਣੀ ਦੀ ਕਿੱਲਤ ਬਹੁਤ ਜ਼ਿਆਦਾ ਹੈ। ਤੇ 1595 ਦੇ ਵਿੱਚ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜਨਮ ਹੁੰਦਾ ਹੈ। ਉਸ ਜਨਮ ਦੀ ਖੁਸ਼ੀ ਵਿੱਚ ਮਹਾਰਾਜ ਨੇ ਇਸ ਜਗ੍ਹਾ ਉੱਪਰ ਵੈਸੇ ਵੱਖ-ਵੱਖ ਖੂਹ ਲਵਾਏ ਨੇ, ਇੱਕ ਹਾਟਾ, ਦੋ ਹਾਟਾ, ਤਿੰਨ ਹਾਟਾ, ਚਾਰ, ਪੰਜ ਹਾਟਾ ਤੇ ਇੱਕ ਲਵਾਇਆ ਇਹ ਛੇ ਹਾਟਾ। ਜਿਹੜੀ ਵੀ ਬਾਂਝ ਔਰਤ ਜਿਹਦੇ ਬੱਚਾ ਨਾ ਹੁੰਦਾ ਹੋਵੇ, ਗੁਰੂ ਦੀ ਕਿਰਪਾ ਸਦਕਾ 12 ਪੰਚਮੀਆਂ ਇਸ ਜਗ੍ਹਾ ਉੱਪਰ ਇਸ਼ਨਾਨ ਕਰੇ, ਸ਼ਰਧਾ ਭਾਵਨਾ ਦੇ ਨਾਲ ਗੁਰੂ ਨੂੰ ਸਮਰਪਿਤ ਕਰਕੇ, ਮਹਾਰਾਜ ਜੀ ਉਹਦੀ ਕੁੱਖ ਹਰੀ ਕਰ ਦਿੰਦੇ। ਆਪ ਜੀ ਦੇ ਮਾਧਿਅਮ ਰਾਹੀਂ ਜਿੰਨੀ ਵੀ ਸੰਗਤਾਂ ਦਰਸ਼ਨ ਕਰ ਰਹੀਆਂ ਨੇ, ਮੈਂ ਇਹ ਗੱਲ ਦੱਸਣਾ ਚਾਹਾਂਗਾ, ਜੋ ਅੱਜ ਦਾ ਪਾਵਨ ਪੁਰਬ ਜੋ ਬਸੰਤ ਪੰਚਮੀ ਦਾ ਦਿਹਾੜਾ ਜੀ, ਇਸ ਬਸੰਤ ਪੰਚਮੀ ਦੇ ਦਿਨ ਨੂੰ ਮਹਾਰਾਜ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਤੇ ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦੇ ਜੀਵਨ ਨਾਲ ਜੋੜਿਆ ਜਾਂਦਾ। ਇਸ ਇਲਾਕੇ ਦੇ ਅੰਦਰ ਜਦੋਂ ਪੰਚਮ ਗੁਰਦੇਵ ਜੀ ਗੁਰੂ ਕੀ ਵਡਾਲੀ ਵਿਖੇ ਠਹਿਰੇ ਆ ਕਰਕੇ, ਇਲਾਕੇ ਦੀਆਂ ਸੰਗਤਾਂ ਦੀ ਮੰਗ ਸੀ, ਮਹਾਰਾਜ ਜੀ, ਇੱਥੇ ਪਾਣੀ ਦੀ ਕਿੱਲਤ ਬਹੁਤ ਜ਼ਿਆਦਾ ਹੈ। ਤੇ 1595 ਦੇ ਵਿੱਚ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜਨਮ ਹੁੰਦਾ ਹੈ। ਉਸ ਜਨਮ ਦੀ ਖੁਸ਼ੀ ਵਿੱਚ ਮਹਾਰਾਜ ਨੇ ਇਸ ਜਗ੍ਹਾ ਉੱਪਰ ਵੈਸੇ ਵੱਖ-ਵੱਖ ਖੂਹ ਲਵਾਏ ਨੇ, ਇੱਕ ਹਾਟਾ, ਦੋ ਹਾਟਾ, ਤਿੰਨ ਹਾਟਾ, ਚਾਰ, ਪੰਜ ਹਾਟਾ ਤੇ ਇੱਕ ਲਵਾਇਆ ਇਹ ਛੇ ਹਾਟਾ। ਇਸ ਛੇ ਹਾਟਾ ਦੀ ਮਹਾਨਤਾ ਦਿੰਦਿਆਂ ਮਹਾਰਾਜ ਨੇ ਕਿਹਾ ਸੀ, ਨਾਲ ਵਰ ਦਿੱਤਾ ਹੈ, ਪੁੱਤਰ ਹੇਤ ਨਾਰੀ ਜੋ ਮਾਸ ਮਾਸ ਇਹਾ ਨਹਾਏ, ਏਕ ਬਰਸ ਮੈਂ ਸੁਤ ਲਏ ਸ੍ਰੀ ਗੁਰੂ ਅਸ ਫਰਮਾਏ। ਜਿਹੜੀ ਵੀ ਬਾਂਝ ਔਰਤ ਜਿਹਦੇ ਬੱਚਾ ਨਾ ਹੁੰਦਾ ਹੋਵੇ, ਗੁਰੂ ਦੀ ਕਿਰਪਾ ਸਦਕਾ 12 ਪੰਚਮੀਆਂ ਇਸ ਜਗ੍ਹਾ ਉੱਪਰ ਇਸ਼ਨਾਨ ਕਰੇ, ਸ਼ਰਧਾ ਭਾਵਨਾ ਦੇ ਨਾਲ ਗੁਰੂ ਨੂੰ ਸਮਰਪਿਤ ਹੋ ਕਰਕੇ, ਮਹਾਰਾਜ ਜੀ ਉਹਦੀ ਕੁੱਖ ਹਰੀ ਕਰ ਦਿੰਦੇ ਨੇ। ਨਾਲ ਮਹਾਰਾਜ ਨੇ ਕਿਹਾ ਬਾਣੀ ਨਾਲ ਵੀ ਜੁੜਨਾ ਹੈ, ਕਿਉਂਕਿ ਬਾਣੀ ਜਿਹੜੀ ਹੈ, ਮਨ ਸੁੱਕਾ ਹੈ, ਮਨ ਸੁੱਕੇ ਕਾਸ਼ਟ ਹਰਿਆ ਭਾਉ, ਜਿਹੜਾ ਸੁੱਕਾ ਮਨ ਹੈ ਗੁਰਬਾਣੀ ਸੁਣ ਕਰਕੇ ਹਰਿਆ ਹੋ ਜਾਂਦਾ ਹੈ। ਆਪ ਜੀ ਦੇਖ ਰਹੇ ਹੋ, ਬਹੁਤਾਤ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਹਮੇਸ਼ਾ ਹਰ ਸਾਲ ਵੈਸੇ 12 ਪੰਚਮੀਆਂ ਭਰਦੀਆਂ ਨੇ, ਪਰ ਇਹ ਬਸੰਤ ਦਾ ਖਾਸ ਜੋ ਜੋੜ ਮੇਲਾ ਹੈ, ਇਹਦੇ ਸੰਬੰਧ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੀ ਇਸ ਦਿਨ ਇਸ ਖੂਹ ਦਾ ਘੜ ਤੋੜਿਆ ਸੀ ਮਹਾਰਾਜ ਨੇ। ਇਹ ਖੂਹ ਦਾ ਘੜ ਤੋੜ ਕੇ ਮਿੱਠਾ ਜਲ ਕੱਢਿਆ ਔਰ ਇਸ ਧਰਤੀ ਦੀ ਪਿਆਸ ਬੁਝਾਈ, ਨਾਲੇ ਪਿਆਸੇ ਮਨਾਂ ਨੂੰ ਗੁਰੂ ਨੇ ਉਪਦੇਸ਼ ਦੇ ਕਰਕੇ ਹਰਿਆ ਕੀਤਾ। ਸੋ ਇਸ ਵਾਸਤੇ ਬਸੰਤ ਪੰਚਮੀ ਦਾ ਪੁਰਬ ਜਿਹੜਾ ਬੜੀ ਸ਼ਰਧਾ ਭਾਵਨਾ ਦੇ ਨਾਲ ਹਰ ਸਾਲ ਮਨਾਇਆ ਜਾਂਦਾ ਹੈ। ਇਸ ਵਾਰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਮੈਨੇਜਰ ਸਾਹਿਬ ਜਿਹੜਾ ਗੁਰਦੁਆਰਾ ਛੇਹਰਟਾ ਸਾਹਿਬ ਦੇ ਸਰਦਾਰ ਹਰਵਿੰਦਰ ਸਿੰਘ ਰੂਪੋਵਾਲੀ ਅਤੇ ਇਲਾਕੇ ਦੀਆਂ ਸਮੂਹ ਸਭਾ ਸੁਸਾਇਟੀਆਂ ਸੰਗਤਾਂ ਦੇ ਨਾਲ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ। ਮੈਂ ਆਪ ਜੀ ਦੇ ਚੈਨਲ ਰਾਹੀਂ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹਾਂਗਾ, ਜਿਹੜੇ ਅਜੇ ਘਰਾਂ 'ਚ ਨੇ, ਜ਼ਰੂਰ ਆ ਕਰਕੇ ਗੁਰੂ ਘਰ ਨਤਮਸਤਕ ਹੋਵੋ ਜੀ। ਬੜੇ ਸੁਚੱਜੇ ਪ੍ਰਬੰਧ ਪ੍ਰਬੰਧਕਾਂ ਵੱਲੋਂ ਇੱਥੇ ਕੀਤੇ ਗਏ ਨੇ। ਮੈਂ ਆਸ ਕਰਦਾ ਕਿ ਇਸ ਵਾਰ ਸੰਗਤਾਂ ਵੱਧ ਤੋਂ ਵੱਧ ਜ਼ਰੂਰ ਪਹੁੰਚ ਕੇ ਗੁਰੂ ਘਰ 'ਚ ਲਾਹਾ ਖੱਟਣਗੀਆਂ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਅੱਜ ਦੇ ਦਿਨ ਖਾਸ ਤੌਰ ਦੇ ਉੱਤੇ ਜਿਨ੍ਹਾਂ ਵੱਲੋਂ ਪੁੱਤਰਾਂ ਦੀ ਦਾਤ ਜਿਨ੍ਹਾਂ ਨੂੰ ਮਿਲਦੀ ਆ, ਤੇ ਉਹ ਢੋਲ ਵਾਜਿਆਂ ਦੇ ਨਾਲ ਵੀ ਇੱਥੇ ਆਉਂਦੇ ਨੇ।
ਵੈਸੇ ਜੀ ਗੁਰਮਤ ਦੇ ਅੰਦਰ ਨਾ ਪੁੱਤਰ ਤੇ ਪੁੱਤਰੀ ਕੋਈ ਫਰਕ ਨਹੀਂ ਹੈ, ਇਹ ਆਪਣੇ ਮਨ ਦੀ ਤੋਕਲ ਹੈ। ਕਿਉਂਕਿ ਜੇ ਗੁਰੂ ਸਾਹਿਬ ਦੀ ਆਪਾਂ ਵਡਿਆਈ ਵੇਖੀ, ਮਹਾਰਾਜ ਕਹਿੰਦੇ ਸੋ ਕਿਉ ਮੰਦਾ ਆਖੀਐ ਜਿਤ ਜੰਮਿਆ ਰਾਜਾਨ। ਇੱਥੇ ਨਾ ਪੁੱਤਰ ਤੇ ਧੀ 'ਚ ਕੋਈ ਫਰਕ ਨਹੀਂ, ਪਰ ਹਾਂ ਜਿਨ੍ਹਾਂ ਨੂੰ ਦਾਤਾਂ ਮਿਲਦੀਆਂ ਨੇ ਉਹ ਆਪਣੀ ਖੁਸ਼ੀ ਦਾ ਪ੍ਰਗਟਾਵਾ ਢੋਲ ਰਾਹੀਂ ਵੀ ਕਰਦੀਆਂ ਨੇ, ਕੋਈ ਨੱਚ ਗਾ ਕੇ ਵੀ ਕਰਦੇ ਨੇ, ਪਰ ਜ਼ਿਆਦਾਤਰ ਮਨ 'ਚ ਸ਼ਰਧਾ ਪ੍ਰੇਮ ਜਿਹੜੀ ਗੁਰੂ ਪ੍ਰਤੀ ਹੋਵੇ ਉਹ ਵਧੀਆ। ਮੈਂ ਤੇ ਇਹ ਗੱਲ ਚਾਹਾਂਗਾ ਬਾਣੀ ਨਾਲ ਜੁੜੀਏ, ਬਾਣੀ ਨਾਲ ਜੁੜ ਕਰਕੇ ਗੁਰੂ ਸਮਰਪਿਤ ਹੋ ਕੇ ਆਈਏ ਜੀ।
ਜੀ ਬਿਲਕੁਲ, ਸਾਡੇ ਨਾਲ ਜੋ ਗੁਰਦੁਆਰਾ ਸਾਹਿਬ ਦੇ ਮੈਨੇਜਰ ਸਾਹਿਬ ਵੀ ਮੌਜੂਦ ਹੈਗੇ ਨੇ ਤੇ ਉਹਨਾਂ ਨਾਲ ਵੀ ਗੱਲ ਕਰ ਲੈਂਦੇ ਕਿ ਕੀ ਕੁਝ ਪ੍ਰਬੰਧ ਜੋ ਅੱਜ ਦੇ ਦਿਨ ਨੂੰ ਲੈ ਕੇ ਕੀਤੇ ਗਏ ਨੇ। ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਮੈਨੇਜਰ ਸਾਹਿਬ, ਸਭ ਤੋਂ ਪਹਿਲਾਂ ਤਾਂ ਜੋ ਗੁਰਦੁਆਰਾ ਸਾਹਿਬ ਦੇ ਵਿੱਚ ਅੱਜ ਲੱਖਾਂ ਦੀ ਤਾਦਾਦ ਦੇ ਉੱਤੇ ਜੋ ਸੰਗਤ ਅੱਜ ਦਰਸ਼ਨ ਦਿਦਾਰੇ ਕਰਨ ਵਾਸਤੇ ਪਹੁੰਚ ਰਹੀ ਆ, ਤਾਂ ਬਸੰਤ ਪੰਚਮੀ ਮੌਕੇ ਕੀ ਕੁਝ ਪ੍ਰਬੰਧ ਜੋ ਗੁਰਦੁਆਰਾ ਸਾਹਿਬ ਦੇ ਵਿੱਚ ਕੀਤੇ ਗਏ ਨੇ?
ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਛੇਹਰਟਾ ਸਾਹਿਬ ਵਿਖੇ ਸਾਲਾਨਾ ਬਸੰਤ ਪੰਚਮੀ ਦਾ ਮੇਲਾ ਜਿਹੜਾ ਵਾ ਬੜੀ ਸ਼ਰਧਾ ਨਾਲ ਮਨਾਇਆ ਜਾ ਰਿਹਾ। ਦੇਸ਼ਾਂ ਵਿਦੇਸ਼ਾਂ ਸੰਗਤਾਂ ਆ ਰਹੀਆਂ ਨੇ। ਲੰਗਰਾਂ ਦੇ ਵਧੀਆ ਪ੍ਰਬੰਧ ਸਭਾ ਸੁਸਾਇਟੀਆਂ ਵੱਲੋਂ ਵੀ ਕੀਤੇ ਗਏ, ਗੁਰਦੁਆਰਾ ਸਾਹਿਬ ਵੱਲੋਂ ਜੋੜੇ ਘਰ ਜੋ ਵੀ ਆ, ਕਿਸੇ ਨੂੰ ਵੀ ਕੋਈ ਤੰਗੀ ਪੇਸ਼ੀ ਨਹੀਂ ਆ ਰਹੀ। ਇਸ ਕਰਕੇ ਇਹ ਸਾਲਾਨਾ ਜੋੜ ਮੇਲਾ ਜੀ ਆਇਆਂ ਕਹਿੰਦੇ ਆ, ਸੰਗਤਾਂ ਨੂੰ ਜੀ ਆਇਆਂ ਕਹਿੰਦੇ ਆ।